ਅੱਜ ਸਵੇਰੇ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਬੱਸ ਕੱਢਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ। ਇਹ ਝਗੜਾ ਇਸ ਤਰ੍ਹਾਂ ਵਧਿਆ ਕਿ ਦੋਵੇਂ ਧਿਰਾਂ ਦੇ ਲੋਕ ਗੁੰਡਾਗਰਦੀ ਤੇ ਉਤਰ ਆਏ। ਪਿਆਰ ਬੱਸ ਸਰਵਿਸ ਅਤੇ ਬਾਬਾ ਬੁੱਢਾ ਬੱਸ ਸਰਵਿਸ ਵਿੱਚ ਹੋਏ ਇਸ ਝਗੜੇ ਦੌਰਾਨ ਫਾਇਰਿੰਗ ਵੀ ਹੋਈ। ਝਗੜੇ ਦੌਰਾਨ ਦੋਵਾਂ ਧਿਰਾਂ ਨੇ ਜੰਮ ਕੇ ਇੱਕ ਦੂਜੇ ਦੀਆਂ ਬੱਸਾਂ ਭੰਨੀਆਂ। ਇਸ ਦੌਰਾਨ ਬੱਸਾਂ ਵਿੱਚ ਸਵਾਰੀਆਂ ਵੀ ਸਵਾਰ ਸਨ, ਜਿਨ੍ਹਾਂ ਨੇ ਮੁਸ਼ਕਲ ਨਾਲ ਆਪਣੀ ਜਾਨ ਬਚਾਈ। ਝਗੜੇ ਦੌਰਾਨ ਪਿਆਰ ਬੱਸ ਸਰਵਿਸ ਦੇ ਦੋ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਨੇ ਇਲਜ਼ਾਮ ਲਗਾਏ ਨੇ ਕਿ ਹਮਲਾਵਰ ਲੋਕ ਬਾਬਾ ਬੁੱਢਾ ਬੱਸ ਸਰਵਿਸ ਦੇ ਨੇ। ਜਾਣਕਾਰੀ ਮੁਤਾਬਕ ਪਿਆਰ ਬੱਸ ਸਰਵਿਸ ਦੇ ਮਾਲਕ ਕਾਂਗਰਸੀ ਨੇਤਾ ਜਸਬੀਰ ਸਿੰਘ ਡਿੱਬਾ ਨੇ, ਜਦਕਿ ਬਾਬਾ ਬੁੱਢਾ ਬੱਸ ਸਰਵਿਸ ਅਕਾਲੀ ਨੇਤਾ ਨਿਰਮਲ ਸਿੰਘ ਕਾਹਲੋਂ ਦੀ ਹੈ।
ਮਿੰਟ ਤੋਂ ਦੋ ਮਿੰਟਾਂ ਤੋਂ ਹੋਇਆ ਚੱਕਰ ਤੇ ਉਹ ਆਣ ਕੇ ਹੱਥੋਂ ਪਾਈ ਹੋ ਗਏ। ਅਸੀਂ ਗੱਡੀ ਕਢਾਉਣ ਡਏ, ਹੱਥੋਂ ਪਾਈ ਹੋਏ ਆਣ ਕੇ। ਬਾਅਦ 'ਚ ਉਹਨਾਂ ਧੱਕੇ ਧੁੱਕੇ ਮਾਰਨੇ ਸ਼ੁਰੂ ਕਰਤੇ, ਅਸੀਂ ਵੀ ਗਾੜੀਓਂ ਮਾਰੇ ਧੱਕੇ, ਉਹਨਾਂ ਪਿਸਟਲ ਕੱਢ ਲਿਆ।
ਤੇ ਕਿਹੜੇ ਅਹ, ਉਹ ਕਿਹੜਾ ਗਰੁੱਪ ਸੀ, ਕਿਹੜੇ ਬੱਸ ਵਾਲੇ?
ਬਾਬਾ ਬੁੱਢਾ।
ਬਾਬਾ ਬੁੱਢਾ ਵਾ। ਤੇ ਉਹ ਫਾਇਰਿੰਗ ਵੀ ਉਹਨਾਂ ਨੇ ਕੀਤੀ ਸੀ?
ਫਾਇਰਿੰਗ ਕੀਤੀ ਉਹਨਾਂ।
ਕਿੰਨੇ ਕ ਬੰਦੇ ਹੈਗੇ ਸੀ?
ਉਹ ਬੱਸ ਭਰ ਕੇ ਆਈ ਪੂਰੀ, ਚਾਲੀ ਪੰਤਾਲੀ ਜਣੇ।
ਸਾਡੇ ਤਿੰਨ ਬੰਦੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ ਹੈ ਜੀ, ਮੇਰਾ ਮੋਢਾ ਟੁੱਟਾ ਜੀ।
ਤੇ ਝਗੜਾ ਕਿਸ ਕਾਰਨ ਹੋਇਆ ਸੀ? ਕੋਈ ਗਰੁੱਪਬਾਜੀ ਜਾਂ?
ਝਗੜਾ ਗੱਡੀਆਂ ਲਾਉਣ ਤੋਂ ਕਰਦੇ ਜਾਂਦੇ, ਧੱਕੇਸ਼ਾਹੀ ਕਰਨੀ, ਗੱਡੀਆਂ ਕਢਾਉਣ ਕੱਢਣੀਆਂ ਕੱਢਣੀਆਂ।
ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਾਂਚ ਤੋਂ ਬਾਅਦ ਹੀ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਮਾਮਲਾ ਇਹ ਬਾਬਾ ਬੁੱਢਾ ਦਲ ਵਾਲੀਆਂ ਬੱਸਾਂ ਤੇ ਦੂਸਰੀਆਂ ਬੱਸਾਂ ਜਿਹੜੀਆਂ ਪਿਆਰ ਬੱਸਾਂ, ਇਹਨਾਂ ਦਾ ਆਪਸ ਵਿੱਚ ਜਿਹੜਾ ਝਗੜਾ ਹੋਇਆ, ਟਾਈਮਿੰਗ ਤੋਂ ਝਗੜਾ ਹੋਇਆ ਆ, ਤੇ ਇਸ ਕਰਕੇ ਉਹ ਬ- ਬੰਦੇ ਜਿਹੜੇ ਆ ਛੋਟੇ, ਇਹਨਾਂ ਦੀਆਂ ਆਪਸ ਵਿੱਚ ਸੱਟਾਂ ਸੁੱਟਾਂ ਲੱਗੀਆਂ ਆ ਤੇ ਉਹ ਇੰਜਰਡ ਆ। ਜਦੋਂ ਰਿਜ਼ਲਟ ਸਾਨੂੰ ਮਿਲੂਗਾ, ਜਿਹੜੀ ਕਾਰਵਾਈ ਬਣਦੀ ਉਹ ਕਰ ਦਾਂਗੇ ਬਿਆਨ ਦੇ।
ਅੰਮ੍ਰਿਤਸਰ ਤੋਂ ਧਰਮਵੀਰ ਗਿੱਲ, Khabar Har Pal India ਲਈ।